ਜਿਹੜੇ ਕਿਸਾਨ ਭਰਾ ਮੱਕੀ ਦੀ ਫਸਲ ਬੀਜਦੇ ਹੈਗੇ, ਸੁੰਡੀ ਦੀ ਪ੍ਰੋਬਲਮ ਆਉਂਦੀ ਹੈਗੀ ਆ, ਤੇ ਆਪਣੇ ਕੋਲ ਕਿਸਾਨ ਹੈਗਾ ਪਿਛਲੇ 2-3 ਸਾਲ ਤੋਂ ਜੋ ਡੈਲੀਗੇਟ ਸਪਰੇਅ ਕਰ ਰਿਹਾ ਹੈਗਾ, ਤੇ ਬਾਈ ਨੂੰ ਰਿਜ਼ਲਟ ਕਿਸ ਤਰ੍ਹਾਂ ਮਿਲਦਾ ਹੈਗਾ ਤੇ ਪੂਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਆਪਣਾ?
ਬਾਈ ਮੇਰਾ ਨਾਮ ਪਰਮਿੰਦਰ ਸਿੰਘ, ਪਿੰਡ ਬਛੂਣਾ ਬਾਈ, ਜ਼ਿਲ੍ਹਾ ਮਾਨਸਾ।
ਠੀਕ ਹੈ ਬਾਈ। ਇਹ ਬਾਈ ਡੈਲੀਗੇਟ ਸਪਰੇਅ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਵਰਤਦੇ ਨੂੰ, ਕੀ ਤੁਹਾਨੂੰ ਰਿਜ਼ਲਟ ਮਿਲਦਾ ਇਹਦਾ?
ਇਹ ਵੀਰੇ ਡੈਲੀਗੇਟ ਸਪਰੇਅ ਬਾਈ ਜੀ ਮੈਂ ਪਿਛਲੇ 2 ਸਾਲ ਤੋਂ ਵਰਤ ਰਿਹਾ।
ਅੱਛਾ ਜੀ।
ਪਹਿਲੀ ਸਪਰੇਅ ਬਾਈ ਮੈਂ ਕਰਦਾ 20 ਦਿਨ ਤੇ।
ਅੱਛਾ ਜੀ।
ਦੂਜੀ ਸਪਰੇਅ ਬਾਈ ਮੈਂ ਕਰਦਾ 45 ਦਿਨ ਦੀ ਮੱਕੀ ਤੇ।
ਠੀਕ ਹੈ।
ਦੋ ਸਪਰੇਹਾਂ ਨਾਲ ਵੀਰੇ ਮੇਰੀ ਮੱਕੀ ਪੱਕ ਕੇ ਅਚਾਰ ਵਾਸਤੇ ਤਿਆਰ ਹੋ ਜਾਂਦੀ ਆ।
ਅੱਛਾ ਜੀ।
ਤੇ ਇੱਕ ਤਾਂ ਵੀਰੇ ਸੁੰਡੀ ਦੀ ਰੋਕਥਾਮ ਬਹੁਤ ਸੋਹਣੀ ਕਰਦੀ ਆ।
ਠੀਕ ਹੈ।
ਤੇ ਦੂਜੀ ਗੱਲ ਬਾਈ ਜੀ, ਇਹ ਮੱਕੀ ਨੂੰ ਗਰੋਥ ਵੀ ਕਰਾਉਂਦੀ ਆ। ਅੱਜ ਵੀਰੇ ਮੇਰੀ ਮੱਕੀ 38 39 ਦਿਨ ਦੀ ਆ।
ਅੱਛਾ ਜੀ। ਅੱਛਾ ਜੀ।
ਚਲੋ ਇੱਕ ਸਪਰੇਅ ਹੋਈ ਹੈ ਤੇ ਹੁਣ ਦੂਜੀ ਸਪਰੇਅ 45 ਦਿਨਾਂ ਤੇ ਕਰੂੰਗਾ ਮੈਂ। ਰਿਜ਼ਲਟ ਵੀਰੇ ਬਹੁਤ ਸੋਹਣਾ ਦਵਾਈ ਦਾ।
ਠੀਕ ਹੈ। ਠੀਕ ਹੈ।
ਕੋਈ ਇਹਦਾ ਸਾਈਡ ਇਫੈਕਟ ਨਹੀਂ।
ਠੀਕ ਹੈ।
ਮੰਨ ਲਾ ਜਿਵੇਂ ਆਪਾਂ ਕੱਖ ਕੰਡੇ ਦੇ ਜਾਂ ਪਸ਼ੂਆਂ ਦੇ ਚਾਰੇ ਤੇ ਸਵੇਰੇ ਕਰਤੀ, ਸ਼ਾਮ ਨੂੰ ਕੁਤਰ ਕੇ ਕਿਵੇਂ ਮਰਜ਼ੀ ਪਸ਼ੂਆਂ ਨੂੰ ਪਾ ਦਿਓ, ਕੋਈ ਇਹਦਾ ਸਾਈਡ ਇਫੈਕਟ ਨਹੀਂ।
ਠੀਕ ਹੈ। ਠੀਕ ਹੈ।
ਕਿਸੇ ਪ੍ਰਕਾਰ ਦਾ ਕੋਈ ਧੱਕਾ ਨਹੀਂ ਲਾਉਂਦੀ।
ਓਕੇ। ਜਿਵੇਂ ਬਾਈ ਇਹ 180 ml ਦੀ ਕਿੰਨੇ ਏਕੜ ਤੇ ਕਰਦੇ ਹੋ?
ਗਰੋਥ ਵੀ ਕਰਾਉਂਦੀ ਆ। ਇਹ ਵੀਰੇ ਮੈਂ 2 ਕਿੱਲਿਆਂ ਦਾ ਘੋਲ ਕਰਦਾ ਹੁੰਦਾ।
ਠੀਕ ਹੈ।
ਮਤਲਬ ਵੀ 6 ਢੋਲੀਆਂ ਪਾ ਦੇ ਬੰਦਾ ਤਾਂ ਬਾਹਲੀ ਚੰਗਾ, ਨਹੀਂ 5 ਢੋਲੀਆਂ ਦਾ ਵੀਰੇ 1 ਏਕੜ ਦੀਆਂ ਪੈਣ।
ਅੱਛਾ ਜੀ। ਠੀਕ ਹੈ।
ਬਸ ਇਕੱਠਾ ਘੋਲ ਕਰ ਲੈਂਦੇ ਆ ਬਾਲਟੀ ਜਿਹਦਾ।
ਠੀਕ ਹੈ, ਸ਼ੁਕਰੀਆ।